ਸਰਸ ਕੀ ਵੇਦੇ ਅੱਜ ਇੱਥੇ ਆਇਆ। ਦੇਖੋ ਮੈਂ ਸਿਰਫ ਅੱਜ ਇੱਕ ਵੀਡੀਓ ਦਫ਼ਤਰ ਨਡਾਲਾ ਵਿਜ਼ਿਟ ਕੀਤੀ ਆ ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਲੋਕਾਂ ਦੇ ਵਿੱਚ ਬੜੀ ਬੇਚੈਨੀ ਸੀ ਕਿ ਜਿੱਦ ਦਿਨ ਨੋਮੀਨੇਸ਼ਨ ਸਟਾਰਟ ਹੋਈਆਂ ਉਸ ਦਿਨ ਵੋਟਰ ਸੂਚੀਆਂ ਨੇ ਦਿੱਤੀਆਂ ਗਈਆਂ, ਵੋਟਬੰਦੀ ਦੀ ਲਿਸਟ ਨਹੀਂ ਦਿੱਤੀ ਗਈ, ਰਿਜ਼ਰਵੇਸ਼ਨ ਰੋਸਟਰ ਨਹੀਂ ਦਿੱਤਾ ਗਿਆ ਔਰ ਉਹ ਪਹਿਲੀ ਇਲੈਕਸ਼ਨ ਆ ਕਿ ਲੋਕਾਂ ਤੋਂ ਛੁਪਾ ਕੇ ਰਿਜ਼ਰਵੇਸ਼ਨ ਕੀਤੀ ਗਈ ਆ। ਵੋਟਬੰਦੀਆਂ ਇੰਨੀਆਂ ਗਲਤ ਕੀਤੀਆਂ ਗਈਆਂ ਕਿ ਇੱਕ ਘਰ ਨੂੰ 4-4 ਥਾਂ ਦੇ ਉੱਤੇ ਵੰਡਦੀਆਂ ਵੋਟਾਂ ਇੱਕ ਘਰ ਨੂੰ 25 ਘਰ ਟਪਾ ਕੇ ਦੂਜੇ ਬੋਰਡ ਵਿੱਚ ਪਾ ਦਿੱਤਾ ਮੈਨੂੰ ਨਹੀਂ ਸਮਝ ਆਈ ਵੀ ਇਹ ਕਿੱਥੋਂ ਦਾ ਬਦਲਾਅ ਹੈ ਕਿੱਦਾਂ ਦੀ ਸਰਕਾਰ ਹੈ ਯਾਰ ਤੁਸੀਂ ਪਾਰਦਰਸ਼ੀ ਤਰੀਕੇ ਨਾਲ ਇਲੈਕਸ਼ਨ ਕਰਾਓ ਸਾਰਿਆਂ ਨੂੰ ਲੜਨ ਦਿਓ ਜਿਹੜੀ ਜਿੱਤ ਹਾਰ ਹੋਊਗੀ ਉਹ ਸਾਹਮਣੇ ਤੁਹਾਡੇ ਆਜੂਗੀ ਲੇਕਿਨ ਗਵਰਨਮੈਂਟ ਦਾ ਪਿਛਲੇ 2.5 ਸਾਲ ਪਿੰਡਾਂ ਦੇ ਵਿੱਚ ਇੱਕ ਨਵੇਂ ਪੈਸੇ ਦਾ ਵਿਕਾਸ ਹੋਇਆ ਇੱਕ ਨਵੇਂ ਪੈਸੇ ਦਾ ਜੋ ਵੀ ਪੈਸਾ ਆਇਆ ਸਾਰਾ ਕੇਂਦਰ ਸਰਕਾਰ ਦਾ 15ਵੇਂ ਵਿੱਤ ਕਮਿਸ਼ਨ ਦੇ ਪੈਸੇ ਆਏ ਯਾਰ ਉਹਦੇ ਨਾਲ ਮਾੜਾ ਮੋਟਾ ਡੰਗ ਟਪਾਈ ਹੋਈ ਆ ਤੋਂ ਆ ਪੰਜਾਬ ਦੇ ਵਿੱਚ ਇਸ ਸਿਲੈਕਸ਼ਨ 'ਚ ਇੰਨੀ ਹਹਾਕਾਰ ਜਿਹੜੇ ਕਹਿੰਦੇ ਸੀ ਬਦਲਾਵ ਲੈ ਕੇ ਆਉਣਾ ਇਹ ਬਦਲਾਵ ਨਹੀਂ ਇਹ ਬਦਲੇ ਦੀ ਭਾਵਨਾ ਨਾਲ ਸਾਰਾ ਕੰਮ ਹੋਇਆ ਪੰਜਾਬ ਦੇ ਵਿੱਚ ਸੋ ਮੈਂ ਵਿਜ਼ਿਟ ਕੀਤਾ ਔਰ ਵੀਡੀਓ ਸਾਹਿਬ ਨੂੰ ਕਿਆ ਨਡਾਲਾ ਨੂੰ ਕਿ ਜੋ ਵੀ ਕੰਮ ਹੈ ਕਾਨੂੰਨ ਅਨੁਸਾਰ ਸਭ ਨੂੰ ਐਨਓਸੀ ਜਾਰੀ ਕਰੋ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਾਣ ਬੁੱਝ ਕੇ ਐਨਓਸੀ ਨਹੀਂ ਦਿੱਤੇ ਜਾ ਰਹੇ ਨਾਮਿਨੇਸ਼ਨ ਐਕਸੈਪਟ ਨਹੀਂ ਕੀਤੇ ਜਾ ਰਹੇ ਖੱਜਲ ਖੁਆਰੀ ਜਿੱਦਾਂ ਲੋਕੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਇਦਾਂ ਦੀ ਮੈਂ ਵਰਕਿੰਗ ਕਦੀ ਵੀ ਕਿਸੇ ਸਰਕਾਰ ਦੀ ਨਹੀਂ ਦੇਖੀ ਨੈਕਸਟ ਜਦੋਂ ਅਸੀਂ ਟੇਲਵਾ ਬਲੌਕ ਵੀ ਵਿਜ਼ਿਟ ਕਰਾਂਗੇ ਔਰ ਮੈਂ ਤੁਹਾਡੇ ਜ਼ਰੀਏ ਅਪੀਲ ਕਰੂੰਗਾ ਕਿ ਕਿਸੇ ਨੂੰ ਕੋਈ ਸਮੱਸਿਆ ਆ ਰਹੀ ਹੈ ਨੋਮੀਨੇਸ਼ਨ ਪੇਪਰਸ ਦੀ ਕਿਸੇ ਨੂੰ ਨੋਬਜੈਕਸ਼ਨ ਨਹੀਂ ਮਿਲ ਰਿਹਾ ਹਾਲਾਂਕਿ ਚੋਣ ਕਮਿਸ਼ਨ ਨੇ ਸਰਲ ਕੰਮ ਕਰਤਾ ਉਹਨਾਂ ਨੇ ਐਫਡੇਵਿਟ ਕਹਿਤਾ ਕਿ ਤੁਸੀਂ ਲਾ ਸਕਦੇ ਹੋ ਪਰ ਕਿਸੇ ਨੂੰ ਲੱਗਦਾ ਕਿ ਮੇਰੇ ਪੇਪਰਸ ਐਕਸੈਪਟ ਨਹੀਂ ਕਰਤੇ ਮੇਰੇ ਦਫ਼ਤਰ ਨਾਲ ਮੇਰੇ ਨਾਲ ਸੰਪਰਕ ਕਰਕੇ ਔਰ ਮੈਂ ਇਨਸ਼ੋਰ ਕਰੂੰਗਾ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ ਕਿਸੇ ਤਰ੍ਹਾਂ ਦੀ ਧਾਂਦਲੀ ਬਿਲਕੁਲ ਹਰਗਿਸ ਨਹੀਂ ਹੋਣ ਦੇਵਾਂਗੇ ਔਰ ਵੋਟਾਂ ਫ੍ਰੀ ਔਰ ਫੇਅਰ ਤਰੀਕੇ ਨਾਲ ਪਵਾਵਾਂਗੇ ਸਰ ਸੰਤਿਪਨ ਬੜੀ ਖੁਸ਼ੀ ਆ ਮੈਨੂੰ ਤਾਂ ਸਰਪਸੰਤੀ ਦਾ ਬਹੁਤ ਸਾਰੇ ਪਿੰਡਾਂ ਦੇ ਵਿੱਚ ਆ ਲੋਕਾਂ ਨੇ ਸਰਪਸੰਤੀ ਕੀਤੀ ਆ ਔਰ ਹਲੇ ਆਪਣੇ ਕੋਲ 3 3 ਦਿਨ ਬਕਾਇਆ ਹਨ ਤੇ ਸਰਪਸੰਤੀਆਂ ਉਮੀਦ ਆ ਸਾਡੇ ਨਡਾਲਾ ਬਲੋਕ ਵਿੱਚ ਘੱਟੋ ਘੱਟ ਕੋਈ 99 ਪਿੰਡਾਂ ਚੋਂ ਅਪਰੋਕਸੀਮੇਟਲੀ 25 30 ਪਿੰਡਾਂ ਚ ਸਰਪਸੰਤੀ ਹੋਵੇਗੀ ਹੁਣ ਦੇਖਣਾ ਹੈ ਕਿ 5 ਲੱਖ ਰੁਪਇਆ ਸਰਕਾਰ ਪੰਚਾਇਤ ਨੂੰ ਦੇਣ ਜੋਗੀ ਹੈ ਕਿ ਉਹ 5 ਲੱਖ ਰੁਪਇਆ ਦੇ ਸਕੂਗੀ ਜੋ ਭਗਵੰਤ ਮਾਨ ਨੇ ਵਾਅਦਾ ਕੀਤਾ ਕਿਉਂਕਿ ਅੱਜ ਤੱਕ ਤਾਂ ਇੱਕ ਨਵੇਂ ਪੈਸੇ ਦੀ ਗ੍ਰਾਂਟ ਪਿੰਡਾਂ ਦੇ ਵਿੱਚ ਡਵੈਲਪਮੈਂਟ ਵਾਸਤੇ ਨਹੀਂ ਆਏ ਜੀ। ਵਿੱਚ ਛੁੱਟੀਆਂ ਵੀ ਆ ਰਹੀਆਂ ਨੇ ਫਿਰ ਥੋੜੀ ਰਹਿ ਗਈ ਨਾ ਕੀ ਕਰਾਂ। ਨਹੀਂ ਇਹ ਛੁੱਟੀਆਂ ਜਿਹੜੀਆਂ ਨੇ ਮੇਰਾ ਖਿਆਲ ਹੈ ਕਿ ਆਫਸਰਸ ਨੂੰ ਇਨਸਟਰਕਸ਼ਨ ਜਿਹਾ ਕਿ ਉਹ ਆਪਣੇ ਆਪਣੇ ਦਫ਼ਤਰਾਂ ਵਿੱਚ ਆਪਣੀ ਸੀਟਾਂ ਤੇ ਹਾਜ਼ਰ ਰਹਿਣਗੇ। ਸ਼ੁਰੂ-ਸ਼ੁਰੂ ਵਿੱਚ ਕੁਝ ਅਫਸਰਾਂ ਨੂੰ ਐਵੇਂ ਭਜਾ ਦਿੱਤਾ ਲੁਕੋਤਾ ਇਹ ਹੋਛੀ ਪੋਲਿਟਿਕਸ ਹੈ ਇਹ ਕੋਈ ਪੋਲਿਟਿਕਸ ਦਾ ਮਿਆਰ ਨਹੀਂਗਾ। ਤੁਸੀਂ ਇਨਸਾਫ ਪਸੰਦੀ ਨਾਲ ਇਲੈਕਸ਼ਨ ਕਰਾਓ ਜਿਹੜਾ ਜਿੱਦ ਦਾ ਜਿੱਤੇ ਜਿਹੜਾ ਹਾਰਦਾ ਹਾਰ ਜਵੇ।